High heel shoes, excuses produced by false thunderous preachers. ਉੱਚੀ ਅੱਡੀ ਵਾਲੀਆਂ ਜੁੱਤੀਆਂ, ਝੂਠੀਆਂ ਗਰਜਾਂ ਦੇ ਪ੍ਰਚਾਰਕਾਂ ਦੁਆਰਾ ਪੈਦਾ ਕੀਤੇ ਗਏ ਬਹਾਨੇ। ਨਬੀ ਦੀ ਇੱਕ ਹੋਰ ਸਿੱਖਿਆ, ਜਿਸ ਉੱਤੇ ਉਹਨਾਂ ਨੇ ਇੱਕ ਕੁਪੰਥ ਅਤੇ ਮਤ ਬਣਾਇਆ ਹੈ, ਉੱਚੀ ਅੱਡੀ ਵਾਲੀਆਂ ਜੁੱਤੀਆਂ ਦੇ ਵਿਸ਼ੇ ਉੱਪਰ ਹੈ। ਉਹ ਉੱਚੀ ਅੱਡੀ ਅਤੇ ਤਿੱਖੀ ਨੋਕ ਵਾਲੀ ਅੱਡੀ ਦੀਆਂ ਜੁੱਤੀਆਂ ਵਿਚਕਾਰ ਫਰਕ ਕਰਨ ਦੀ ਕੋਸ਼ਿਸ਼ ਕਰਦੇ ਹਨ। ਇਸ ਦੇਸ਼ ਦੀਆਂ ਸਾਰੀਆਂ ਔਰਤਾਂ ਇੱਕ ਸਮਾਂ ਇੱਥੇ ਸਾਡੀਆਂ ਭੈਣਾਂ ਵਾਂਗ ਹੀ ਜੁੱਤੀ ਪਹਿਨਦੀਆਂ ਸਨ, ਜਿਨ੍ਹਾਂ ਨੇ ਪਵਿੱਤਰਤਾਈ ਦਾ ਮਾਪਦੰਡ ਕਾਇਮ ਰੱਖਿਆ ਸੀ। ਜਦੋਂ ਝੂਠੀਆਂ ਗਰਜਾਂ ਨੇ ਆ ਕੇ ਪਵਿੱਤਰਤਾਈ ਦੇ ਸੰਦੇਸ਼ ਨੂੰ ਵਿਗਾੜ ਦਿੱਤਾ, ਤਾਂ ਇਸ ਦੇਸ਼ ਦੀਆਂ ਔਰਤਾਂ ਦਾ ਇੱਕ ਝੁੰਡ ਨਿਊਯਾਰਕ ਵਿੱਚ ਆਪਣੇ ਧਰਮ ਪਿਤਾ ਦੇ ਕੋਲ ਗਿਆ, ਜਿਸ ਨੇ ਇਸ ਵਿਰੋਧ ਦੇ ਬੀਜ ਨੂੰ ਉਹਨਾਂ ਦੇ ਦਿਲਾਂ ਵਿੱਚ ਬੀਜਿਆ। ਇਹ ਔਰਤਾਂ ਵਾਪਸ ਪਰਤੀਆਂ, ਇੱਕ ਮੀਟਿੰਗ ਵਿੱਚ ਡੀਕਨਾਂ ਨੂੰ ਸੱਦਿਆ ਅਤੇ ਮੰਗ ਕੀਤੀ ਕਿ ਨਬੀ ਦਾ ਮਤਲਬ ਤਿੱਖੀ ਨੋਕ ਵਾਲੀ ਅੱਡੀ ਤੋਂ ਸੀ, ਨਾ ਕਿ ਉੱਚੀ ਅੱਡੀ ਤੋਂ। ਤੁਸੀਂ ਝੂਠ ਬੋਲਿਆ ਹੈ। ਪਰਮੇਸ਼ਰ ਦੇ ਨਬੀ ਨੇ ਦੋਵਾਂ ਦੀ ਨਿੰਦਿਆ ਕੀਤੀ ਹੈ ਅਤੇ ਕੋਈ ਵੀ ਸਾਨੂੰ ਕਿਤੇ ਵੀ ਇਹ ਦਿਖਾ ਨਹੀਂ ਸਕਦਾ ਕਿ ਕਿੱਥੇ ਉਸਨੇ ਕੋਈ ਫਰਕ ਕੀਤਾ ਹੈ, ਜਿਸ ਤਰ੍ਹਾਂ ਇਹ ਕੁਪੰਥ ਸੁਝਾਅ ਦੇ ਰਿਹਾ ਹੈ। ਉਸਨੇ ਯਸ਼ਾਇਆ ਤਿੰਨ ਦੇ ਵਿੱਚ ਇੱਕੋ ਆਇਤ ਦੀ ਵਰਤੋਂ ਉੱਚੀ ਅੱਡੀ ਅਤੇ ਤਿੱਖੀ ਨੋਕ ਦੀ ਅੱਡੀ ਵਾਲੀ ਜੁੱਤੀਆਂ ਦੋਵਾਂ ਦੀ ਨਿੰਦਿਆ ਕਰਨ ਲਈ ਕੀਤੀ, ਜੋ ਤੁਹਾਨੂੰ ਦਿਖਾ ਰਿਹਾ ਹੈ ਕਿ ਭਾਵੇਂ ਉਸਨੇ ਉੱਚੀ ਅੱਡੀ ਜਾਂ ਤਿੱਖੀ ਨੋਕ ਵਾਲੀ ਅੱਡੀ ਬਾਰੇ ਕਿਹਾ ਹੈ, ਉਹ ਦੋਵੇਂ ਵਾਕਾਂਸ਼ਾਂ ਦੀ ਵੱਖ-ਵੱਖ ਸਮੇਂ ਤੇ ਵਰਤੋਂ ਕਰਕੇ ਇੱਕੋ ਲੇਖ ਦਾ ਹਵਾਲਾ ਦੇ ਰਿਹਾ ਸੀ। ਚਮਕਦੀ ਹੋਈ ਲਾਲ ਬੱਤੀ, ਤੇਈ ਜੂਨ ਉੱਨੀ ਸੌ ਤਰੇਹਠ ਸਨ। ਬਾਈਬਲ ਯਸਾਇਆ ਪੰਜ ਵਿੱਚ ਦੱਸਦੀ ਹੈ ਕਿ ਕਿਵੇਂ ਉਹ ਉੱਚੀ ਅੱਡੀ ਵਾਲੀਆਂ ਜੁੱਤੀਆਂ ਨਾਲ ਠੁਮਕ ਠੁਮਕ ਕੇ ਚਾਲ ਚੱਲੇਗੀ, ਜਿਵੇਂ ਜਿਵੇਂ ਉਹ ਚੱਲਦੀ ਜਾਂਦੀ ਹੈ। ਸੂਰਜ ਦਾ ਚੜ੍ਹਨਾ, ਅਠਾਰਾਂ ਅਪ੍ਰੈਲ ਉੱਨੀ ਸੌ ਪੈਂਹਠ ਸਨ। ਖੈਰ, ਉੱਥੇ ਇੱਕ ਔਰਤ ਆਈ ਜਿਸ ਨੇ ਉੱਚੀ ਅੱਡੀ ਦੀਆਂ ਵੱਡੀਆਂ ਵੱਡੀਆਂ ਜੁੱਤੀਆਂ ਦਾ ਜੋੜਾ ਪਾਇਆ ਹੋਇਆ ਸੀ, ਜਿਵੇਂ ਉਹ ਅੱਜ ਪਹਿਨਦੀਆਂ ਹਨ, ਤਿੱਖੀ ਨੋਕ ਦੀ ਅੱਡੀ ਵਾਲੀਆਂ ਜੁੱਤੀਆਂ। ਅਤੇ ਉਹ ਆਈ ਅਤੇ ਮੈਂ ਕਿਹਾ, ਇੱਕ ਮਿੰਟ ਰੁਕੋ ਭੈਣ, ਤੂੰ ਉਸ ਨੂੰ ਪਾ ਕੇ ਹਾਈਵੇ ਤੇ ਚੱਲ ਨਹੀਂ ਸਕਦੀ। ਤੁਸੀਂ ਜਾਣਦੇ ਹੋ ਕਿ ਬਾਈਬਲ ਯਸਾਇਆ ਪੰਜ ਦੇ ਵਿੱਚ ਕਹਿੰਦੀ ਹੈ, ਠੁਮਕ ਠੁਮਕ ਕੇ ਚੱਲਦੀਆਂ ਹਨ, ਆਪਣੀਆਂ ਉੱਚੀ ਅੱਡੀ ਦੀਆਂ ਜੁੱਤੀਆਂ ਨਾਲ ਠੁਮਕ ਠੁਮਕ ਕੇ ਚੱਲਦੀਆਂ ਹਨ। ਦੇਖਿਆ, ਅੰਤ ਦੇ ਦਿਨਾਂ ਵਿੱਚ ਸਿਯੋਨ ਦੀਆਂ ਧੀਆਂ। ਕੀ ਪਰਮੇਸ਼ਰ ਆਪਣਾ ਮਨ ਬਦਲਦਾ ਹੈ? ਅਠਾਰਾਂ ਅਪ੍ਰੈਲ ਉੱਨੀ ਸੌ ਪੈਂਹਠ ਸਨ। ਪਰਮੇਸ਼ਰ ਨੇ ਕਿਹਾ, ਇੱਥੇ ਆ ਮੂਸਾ, ਇੱਧਰ ਉਤਾਹਾਂ ਆ ਜਾ। ਤੂੰ ਇੱਕ ਵਫਾਦਾਰ ਸੇਵਕ ਰਿਹਾ ਹੈ। ਉੱਚੀ ਅੱਡੀ ਦੀ ਜੁੱਤੀ ਪਹਿਨੀ ਇੱਕ ਔਰਤ ਵਾਂਗ ਤੂੰ ਉੱਪਰ ਚੜ੍ਹ ਆਇਆ ਹੈ। ਦੇਖਿਆ, ਉਧਰ ਦੂਰ ਦੇਖ, ਕੀ ਤੂੰ ਵਾਅਦਾ ਕੀਤੀ ਹੋਈ ਧਰਤੀ ਨੂੰ ਵੇਖਦਾ ਹੈ?
ਤੁਸੀਂ ਕਹਿੰਦੇ ਹੋ, ਹੁਣ ਤੈਨੂੰ ਉੱਚੀ ਅੱਡੀ ਵਾਲੀਆਂ ਜੁੱਤੀਆਂ ਦੀ ਆਇਤਾਂ ਕਿੱਥੋਂ ਮਿਲ ਰਹੀਆਂ ਹਨ? ਪ੍ਰਚਾਰਕ, ਜੋ ਕੁਝ ਵੀ ਸਾਨੂੰ ਜਾਣਨ ਦੀ ਲੋੜ ਹੈ ਉਹ ਇਸ ਬਾਈਬਲ ਵਿੱਚ ਹੈ। ਸੁਣੋ ਕਿ ਪਰਮੇਸ਼ਰ ਦੇ ਨਬੀ ਨੇ ਕੀ ਕਿਹਾ ਹੈ, ਠੀਕ ਹੈ? ਦੇਖੋ ਕਿ ਜੇ ਇਹ ਤੁਹਾਨੂੰ ਉੱਚੀ ਅੱਡੀ ਵਾਲੀਆਂ ਜੁੱਤੀਆਂ ਵਾਂਗ ਲੱਗਦਾ ਹੈ। ਯਸ਼ਾਇਆ ਤਿੰਨ ਦੀ ਸੋਲਾਂ ਤੋਂ ਬਾਈ ਆਇਤ। ਯਹੋਵਾ ਇਉਂ ਆਖਦਾ ਹੈ, ਇਸ ਲਈ ਭਈ ਸਿਯੋਨ ਦੀਆਂ ਧੀਆਂ ਹੰਕਾਰਨਾਂ ਹਨ। ਸਿਯੋਨ ਦੀਆਂ ਧੀਆਂ ਮਸੀਹੀ ਕਲੀਸਿਆ ਹੈ। ਦੁਨੀਆ ਵਿੱਚ ਤਥਾਕਥਿਤ ਮਸੀਹੀ ਲੋਕ ਹੰਕਾਰੀ ਅਤੇ ਘਮੰਡੀ ਹਨ ਅਤੇ ਗਰਦਨ ਅਕੜਾ ਕੇ ਅਤੇ ਅੱਖਾਂ ਮਟਕਾ ਕੇ ਤੁਰਦੀਆਂ ਹਨ। ਲੰਬੀਆਂ ਅੱਖਾਂ ਵਾਲੀਆਂ ਔਰਤਾਂ, ਉਸ ਦਾ ਇੱਕ ਪਤੀ ਹੈ, ਪਰ ਉਹ ਤਾਂ ਇਸ ਪਾਸੇ ਕਿਸੇ ਹੋਰ ਨੂੰ ਹੀ ਦੇਖ ਰਹੀਆਂ ਹੁੰਦੀਆਂ ਹਨ। ਅੱਖਾਂ ਮਟਕਾਉਣੀਆਂ, ਉਹ ਕਾਮ ਵਾਸਨਾ ਭਰੀਆਂ ਅੱਖਾਂ ਹਨ। ਅਤੇ ਗਰਦਨ ਅਕੜਾ ਕੇ ਅਤੇ ਅੱਖਾਂ ਮਟਕਾ ਕੇ ਤੁਰਦੀਆਂ ਹਨ ਅਤੇ ਠੁਮਕ ਠੁਮਕ ਚਾਲ ਚੱਲਦੀਆਂ ਅਤੇ ਪੈਰਾਂ ਵਿੱਚ ਘੁੰਗਰੂ ਛਣਕਾਉਂਦੀਆਂ ਹਨ। ਤੁਰਦੀਆਂ ਅਤੇ ਹਿਲਦੀਆਂ ਹਨ ਜਦੋਂ ਉਹ ਚੱਲਦੀਆਂ ਹਨ। ਕੀ ਇਹ ਤੁਹਾਡੇ ਲਈ ਉੱਚੀ ਅੱਡੀ ਵਾਲੀਆਂ ਜੁੱਤੀਆਂ ਵਾਂਗ ਨਹੀਂ ਹੈ? ਕਲੀਸਿਆ ਆਖਦੀ ਹੈ, ਆਮੀਨ। ਇਹ ਉੱਚੀ ਅੱਡੀ ਦੀ ਜੁੱਤੀ ਹੈ। ਇਹ ਦਿਖਾਉਂਦਾ ਹੈ ਕਿ ਅੰਤ ਸਮੇਂ ਦੀ ਮਸੀਹੀ ਕਲੀਸਿਆ ਉੱਚੀ ਅੱਡੀ ਦੀਆਂ ਜੁੱਤੀਆਂ ਪਾਵੇਗੀ ਅਤੇ ਉਹਨਾਂ ਕੋਲ ਕਾਮ ਵਾਸਨਾ ਭਰੀਆਂ ਅੱਖਾਂ ਹੋਣਗੀਆਂ। ਹੁਣ ਧਿਆਨ ਦਿਓ ਕਿ ਠੁਮਕ ਠੁਮਕ ਕੇ ਚੱਲਣਾ ਅਤੇ ਉੱਚੀ ਅੱਡੀ ਵਾਲੀਆਂ ਜੁੱਤੀਆਂ ਦਾ ਸੰਬੰਧ ਕਾਮ ਵਾਸਨਾ ਦੇ ਨਾਲ ਹੈ। ਇੱਕ ਔਰਤ ਅਜਿਹਾ ਕਿਉਂ ਚਾਹੇਗੀ? ਕਿਉਂਕਿ ਉਹ ਵਲ ਖਾਣਾ ਚਾਹੁੰਦੀ ਹੈ। ਪਰਮੇਸ਼ਰ ਦੇ ਨਬੀ ਨੇ ਕਿਹਾ ਕਿ ਇੱਕ ਅਨੈਤਿਕ ਔਰਤ ਅਤੇ ਇੱਕ ਸੱਪ ਇੱਕੋ ਜਿਹੇ ਹੀ ਵਲ ਖਾਂਦੇ ਹਨ। ਸੋਚਣ ਵਾਲੇ ਆਦਮੀ ਦਾ ਫਿਲਟਰ, ਬਾਈ ਅਗਸਤ ਉੱਨੀ ਸੌ ਪੈਂਹਠ ਸਨ। ਉਹ ਸੁੰਦਰ ਨਹੀਂ ਹੈ, ਉਹ ਤਾਂ ਸੱਪ ਹੈ। ਇਹ ਸਹੀ ਹੈ। ਉਹ ਉਸ ਵਾਂਗ ਹੀ ਵਲ ਖਾਂਦੀ ਹੈ, ਉਸ ਵਾਂਗ ਹੀ ਵਿਵਹਾਰ ਕਰਦੀ ਹੈ, ਉਸ ਵਾਂਗ ਹੀ ਡਸਦੀ ਹੈ। ਉਸ ਤੋਂ ਦੂਰ ਰਹੋ। ਸੋ ਇੱਥੇ ਤੁਹਾਡੀ ਇਹ ਲਿਖਤ ਹੈ, ਠੁਮਕ ਠੁਮਕ ਕੇ ਤੁਰਦੀਆਂ ਹਨ ਅਤੇ ਆਪਣੇ ਪੈਰਾਂ ਨਾਲ ਘੁੰਗਰੂ ਛਣਕਾਉਂਦੀਆਂ ਹਨ। ਹੁਣ ਇਹ ਸਿਰਫ ਉੱਚੀ ਅੱਡੀ ਵਾਲੀਆਂ ਜੁੱਤੀਆਂ ਹੀ ਨਹੀਂ ਹਨ ਜੋ ਠੱਕ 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 ਕਰਦੀਆਂ ਹਨ ਅਤੇ ਉਹਨਾਂ ਨੂੰ ਪਾ ਕੇ ਤੁਹਾਡੀ ਚਾਲ ਠੁਮਕ ਠੁਮਕ ਕੇ ਚੱਲਣ ਵਾਲੀ ਹੋ ਜਾਂਦੀ ਹੈ। ਹੁਣ ਤੁਹਾਡੀ ਜੁੱਤੀ ਦੀ ਅੱਡੀ ਚੌੜੀ ਹੋ ਸਕਦੀ ਹੈ ਅਤੇ ਇਸ ਤੇ ਥੋੜ੍ਹੀ ਜਿਹੀ ਹੀਲ ਹੋ ਸਕਦੀ ਹੈ ਅਤੇ ਜੇਕਰ ਇਹ ਆਕਰਸ਼ਿਤ ਕਰਨ ਲਈ ਉਸ ਤਰ੍ਹਾਂ ਦੀ ਆਵਾਜ਼ ਕਰਦੀ ਹੈ ਤਾਂ ਫਿਰ ਕੁਝ ਗਲਤ ਹੈ। ਕੋਈ ਵੀ ਵਿਅਕਤੀ ਜੋ ਆਪਣੇ ਪੈਰਾਂ ਨਾਲ ਇਸ ਤਰ੍ਹਾਂ ਦੀ ਆਵਾਜ਼ ਕਰਦਾ ਹੈ, ਉਹ ਲੋਕਾਂ ਦੇ ਧਿਆਨ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਹੁਣ ਸੁਣੋ ਕਿ ਪਰਮੇਸ਼ਰ ਇਸ ਪੀੜ੍ਹੀ ਉੱਤੇ ਅਜਿਹੇ ਚਾਲ ਚੱਲਣ ਲਈ, ਕਾਮੁਕ ਅੱਖਾਂ, ਹੰਕਾਰੀ ਆਤਮਾ, ਆਕੜੀਆਂ ਹੋਈਆਂ ਗਰਦਨਾਂ ਲਈ ਕਿਸ ਤਰ੍ਹਾਂ ਨਿਆਂ ਵਰਾਉਣ ਜਾ ਰਿਹਾ ਹੈ।
ਹੁਣ ਪ੍ਰਭੂ ਸਿਯੋਨ ਦੀਆਂ ਧੀਆਂ ਦਾ ਤਾਲੂ ਗੰਜਾ ਕਰ ਸੁੱਟੇਗਾ ਅਤੇ ਯਹੋਵਾ ਉਹਨਾਂ ਦੇ ਸਰੀਰ ਨੰਗੇ ਕਰ ਦੇਵੇਗਾ। ਉਸ ਦਿਨ ਪ੍ਰਭੂ ਉਹਨਾਂ ਦੀਆਂ ਪੰਜੇਬਾਂ ਦੀ ਸਜਾਵਟ ਅਤੇ ਜਾਲੀਆਂ ਤੇ ਚੰਦਨਹਾਰ ਲੈ ਜਾਵੇਗਾ। ਝੁਮਕੇ, ਛਣ ਕੰਗਨ, ਕੁੰਡ, ਨਾਲੇ ਚੌਂਕ, ਕੰਗਨ, ਪਟਕੇ, ਅਤਰਦਾਨੀਆਂ, ਚੌਂਕੀਆਂ ਅਤੇ ਮੁੰਦਰੀਆਂ ਤੇ ਨੱਥਾਂ। ਕੰਨਾਂ ਦੀਆਂ ਵਾਲੀਆਂ ਲਈ ਲਿਖਤ ਕਿੱਥੇ ਹੈ? ਠੀਕ ਇੱਥੇ ਹੈ। ਪ੍ਰਭੂ ਨੇ ਕਿਹਾ ਕਿ ਉਹ ਇਸ ਨੂੰ ਬਾਹਰ ਕੱਢਣ ਜਾ ਰਿਹਾ ਹੈ। ਮੁੰਦਰੀਆਂ ਅਤੇ ਨੱਕ ਦੇ ਗਹਿਣੇ। ਕੀ ਤੁਹਾਨੂੰ ਲੱਗਦਾ ਹੈ ਕਿ ਇਹ ਬਾਈਬਲ ਕੋਈ ਮਜ਼ਾਕ ਵਾਲੀ ਬਾਈਬਲ ਹੈ? ਕੀ ਤੁਸੀਂ ਨਹੀਂ ਦੇਖਦੇ ਕਿ ਲੋਕ ਨੱਕ ਦੇ ਅੰਦਰ ਬੋਰ ਕਰਦੇ ਹਨ ਅਤੇ ਇਸ ਵਿੱਚ ਇੱਕ ਮੁੰਦਰੀ ਪਾਉਂਦੇ ਹਨ? ਕੀ ਇੱਥੇ ਕਿਸੇ ਨੂੰ ਪਤਾ ਹੈ ਕਿ ਅਸੀਂ ਉਹ ਮੁੰਦਰੀ ਕਿੱਥੇ ਪਾਉਂਦੇ ਹੁੰਦੇ ਸਾਂ? ਬਲਦ ਦੇ ਨੱਕ ਵਿੱਚ। ਇਸ ਲਈ ਹੁਣ ਜਦੋਂ ਤੁਸੀਂ ਆਪਣੇ ਨੱਕ ਵਿੱਚ ਮੁੰਦਰੀ ਪਾਣਾ ਸ਼ੁਰੂ ਕਰਦੇ ਹੋ, ਤੁਸੀਂ ਇੱਕ ਜਾਨਵਰ ਹੋ, ਤੁਸੀਂ ਇੱਕ ਦਰਿੰਦੇ ਹੋ, ਤੁਹਾਡੇ ਵਿੱਚ ਇੱਕ ਜਾਨਵਰ ਵਾਲਾ ਚਰਿੱਤਰ ਹੈ। ਰਾਖਵੇਂ ਕੱਪੜੇ, ਚਾਦਰਾਂ, ਦੁਪੱਟੇ ਅਤੇ ਖੀਸੇ। ਇਹ ਤੁਹਾਨੂੰ ਸਿਰਫ ਹੰਕਾਰ ਲਈ ਇਸ ਸਾਰੀ ਸਜਾਵਟ ਬਾਰੇ ਦਿਖਾ ਰਿਹਾ ਹੈ। ਮੈਂ ਇਹ ਨਹੀਂ ਕਹਿ ਰਿਹਾ ਹਾਂ ਕਿ ਔਰਤ ਨੂੰ ਅੰਗੂਠੀ ਜਾਂ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਪਹਿਨਣੀ ਚਾਹੀਦੀ, ਪਰ ਅਸੀਂ ਕਾਮ ਵਾਸਨਾ ਅਤੇ ਹੰਕਾਰ ਲਈ ਇਸ ਸਜਾਵਟ ਦੀ ਗੱਲ ਕਰ ਰਹੇ ਹਾਂ ਅਤੇ ਇਹ ਉਹੀ ਜ਼ੋਰ ਹੈ ਜੋ ਮੈਂ ਚੇਨ ਦੇ ਮਾਮਲੇ ਵਿੱਚ ਪਾਉਂਦਾ ਹਾਂ ਕਿ ਜੇ ਤੁਸੀਂ ਇਸ ਨੂੰ ਸਟਾਈਲ ਲਈ ਪਹਿਨ ਰਹੇ ਹੋ ਤਾਂ ਤੁਸੀਂ ਇੱਕ ਵਿਖਾਵਾ ਕਰਨ ਵਾਲੀ ਔਰਤ ਹੋ। ਅਤੇ ਮੈਂ ਕੁਝ ਆਦਮੀਆਂ ਨੂੰ ਵੀ ਚੇਨ ਪਾਈ ਦੇਖਿਆ ਹੈ, ਕਿਉਂਕਿ ਪਰਮੇਸ਼ਰ ਦੇ ਨਬੀ ਨੇ ਔਰਤਾਂ ਨੂੰ ਕੋਈ ਛੋਟਾ ਹਾਰ ਪਹਿਨਣ ਦੀ ਇਜਾਜ਼ਤ ਦਿੱਤੀ ਸੀ। ਆਦਮੀ ਕੁੱਤੇ ਦੀ ਚੇਨ ਨਾਲ ਬਾਹਰ ਆ ਗਏ। ਹੋ ਸਕਦਾ ਹੈ ਕਿ ਤੁਸੀਂ ਇੱਕ ਭੈਣ ਹੋਵੋ। ਉਸਨੇ ਕਿਹਾ ਕਿ ਉਸਨੇ ਭੈਣਾਂ ਨੂੰ ਇੱਕ ਛੋਟਾ ਜਿਹਾ ਹਾਰ ਪਾਉਣ ਦੀ ਇਜਾਜ਼ਤ ਦਿੱਤੀ ਜੇਕਰ ਉਹਨਾਂ ਦੇ ਬੁਆਏਫ੍ਰੈਂਡ ਨੇ ਉਹਨਾਂ ਨੂੰ ਇਹ ਦਿੱਤਾ ਹੈ। ਇਸ ਸੰਦੇਸ਼ ਵਿੱਚ ਆਦਮੀ ਗਏ ਅਤੇ ਉਹਨਾਂ ਨੇ ਵੀ ਚੇਨਾਂ ਪਾ ਲਈਆਂ। ਇਹ ਕਿਵੇਂ ਹੋਇਆ ਕਿ ਤੁਸੀਂ ਇਸ ਤਰ੍ਹਾਂ ਦੀਆਂ ਔਰਤਾਂ ਨਾਲ ਸ਼ਾਮਲ ਹੋ ਗਏ ਹੋ? ਆਰਸੀਆਂ, ਮਲਮਲ, ਸਾਫੇ ਅਤੇ ਬੁਰਕੇ। ਅਤੇ ਫਿਰ ਪ੍ਰਭੂ ਨੇ ਕਿਹਾ ਕਿ ਉਹ ਉਹਨਾਂ ਨੂੰ ਨੰਗੇ ਕਰਨ ਜਾ ਰਿਹਾ ਹੈ। ਅਤੇ ਇਉਂ ਹੋਵੇਗਾ ਕਿ ਸੁਗੰਧ ਦੇ ਥਾਂ ਸੜਿਆਂਦ ਹੋਵੇਗੀ, ਪਟਕੇ ਦੇ ਥਾਂ ਰੱਸੀ, ਮੀਡੀਆਂ ਦੇ ਥਾਂ ਗੰਜ, ਚੋਲੀ ਦੇ ਥਾਂ ਟਾਟ ਦੀ ਪੇਟੀ, ਸੁਹੱਪਣ ਦੇ ਥਾਂ ਦਾਗ। ਤੇਰੇ ਪੁਰਖ ਤਲਵਾਰ ਨਾਲ ਅਤੇ ਤੇਰੇ ਸੂਰਮੇ ਯੁੱਧ ਵਿੱਚ ਡਿੱਗਣਗੇ। ਉਹਦੇ ਦਰਵਾਜ਼ੇ ਵਿਰਲਾਪ ਤੇ ਸੋਗ ਕਰਨਗੇ ਅਤੇ ਲੁੱਟ-ਪੁੱਟ ਹੋ ਕੇ ਉਹ ਭੁੰਜੇ ਬੈਠੇਗੀ। ਹੁਣ ਇਹ ਉਸ ਨਿਆਂ ਨੂੰ ਦਰਸਾ ਰਿਹਾ ਹੈ ਜੋ ਇਹਨਾਂ ਸੰਸਥਾਵਾਂ ਤੇ ਆਉਣ ਵਾਲਾ ਹੈ ਅਤੇ ਇਹਨਾਂ ਸਾਰੇ ਤਥਾਕਥਿਤ ਕਲੀਸਿਆਵਾਂ ਤੇ ਆਉਣ ਵਾਲਾ ਹੈ ਜੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਪ੍ਰੇਰਿਤ ਕਰਦੀਆਂ ਹਨ। ਇਹ ਉਸ ਬਿਪਤਾ ਨੂੰ ਦਰਸਾਉਂਦਾ ਹੈ ਜਿਸ ਵਿੱਚੋਂ ਉਹ ਲੰਘਣਗੇ ਅਤੇ ਉਹ ਕੱਪੜਾ ਪਾਣਾ ਵੀ ਭੁੱਲ ਜਾਣਗੇ। ਇੱਥੇ ਇਹ ਸਾਰੀਆਂ ਚੀਜ਼ਾਂ ਗਲਤ ਨਹੀਂ ਹਨ, ਪਰ ਇਹ ਤੁਹਾਨੂੰ ਇਸ ਗੱਲ ਦਾ ਹੰਕਾਰ ਦਿਖਾਉਂਦਾ ਹੈ ਕਿ ਉਹ ਕਿਵੇਂ ਚੰਗੀ ਤਰ੍ਹਾਂ ਸਜੇ ਹੋਏ ਹਨ ਅਤੇ ਉਹ ਸੋਚਦੇ ਹਨ ਕਿ ਉਹ ਬਹੁਤ ਵਧੀਆ ਅਤੇ ਸੁੰਦਰ ਦਿਖ ਰਹੇ ਹਨ।
ਇਸ ਦੇਸ਼ ਦੀ ਕਿਸੇ ਔਰਤ ਨੇ ਇੱਕ ਵਾਰ ਮਿਸ ਯੂਨੀਵਰਸ ਦਾ ਖਿਤਾਬ ਜਿੱਤਿਆ। ਮੈਂ ਸੱਚਮੁੱਚ ਜਾਣਨਾ ਚਾਹੁੰਦਾ ਹਾਂ ਕਿ ਇਸ ਔਰਤ ਵਿੱਚ ਇੰਨਾ ਸੁੰਦਰ ਕੀ ਹੈ। ਭਰਾ, ਮੈਂ ਇਸ ਬਾਰੇ ਸੋਚ ਰਿਹਾ ਸੀ, ਇਹ ਉਹ ਸੁੰਦਰਤਾ ਨਹੀਂ ਹੈ ਜਿਸ ਦੁਆਰਾ ਇਹ ਸਭ ਹੋ ਰਿਹਾ ਹੈ। ਇਹ ਸਦੂਮ ਅਤੇ ਅਮਰਾ ਦੀ ਹਾਲਤ ਹੈ। ਇਹ ਉਹ ਹਨ ਜੋ ਆਪਣੇ ਆਪ ਨੂੰ ਸਭ ਤੋਂ ਨੰਗੇ ਕਰ ਸਕਦੇ ਹਨ। ਅਤੇ ਇਹ ਉਹ ਹੈ ਜਿਸ ਲਈ ਉਸ ਔਰਤ ਨੇ ਜਿੱਤ ਪ੍ਰਾਪਤ ਕੀਤੀ ਸੀ। ਉਸ ਔਰਤ ਦੇ ਕੋਲ ਇੱਕ ਖਾਸ ਪਹਿਰਾਵਾ ਸੀ। ਮੈਂ ਅਖਬਾਰਾਂ ਵਿੱਚ ਦੇਖਿਆ ਅਤੇ ਉਸ ਦਾ ਨੰਗੇਜ ਕੁਝ ਹੱਦ ਤੱਕ ਦਿਖਾਈ ਦੇ ਰਿਹਾ ਸੀ ਅਤੇ ਇਸ ਲਈ ਉਹ ਜਿੱਤ ਗਈ ਸੀ। ਕੇਵਲ ਇਹ ਨਾਮ ਮਿਸ ਯੂਨੀਵਰਸ ਹੀ ਆਪਣੇ ਆਪ ਵਿੱਚ ਕੁਫਰ ਹੈ। ਜਦੋਂ ਤੁਸੀਂ ਕਹਿੰਦੇ ਹੋ ਯੂਨੀਵਰਸ, ਇਹ ਸਾਰੇ ਸਵਰਗ, ਧਰਤੀ ਅਤੇ ਹਰ ਚੀਜ਼ ਨੂੰ ਲੈਂਦਾ ਹੈ। ਇਹ ਇੱਕ ਕੁਫਰ ਹੈ। ਉਸ ਔਰਤ ਨੂੰ ਇਹ ਜਿੱਤ ਇਸ ਲਈ ਮਿਲੀ ਕਿਉਂਕਿ ਉਹ ਗਈ ਅਤੇ ਉਸਨੇ ਆਪਣੇ ਆਪ ਨੂੰ ਅੱਧਾ ਨੰਗਾ ਕਰ ਲਿਆ, ਨੱਬੇ ਪ੍ਰਤੀਸ਼ਤ ਨੰਗਾ। ਇਸ ਲਈ ਉਸਨੇ ਇਹਨੂੰ ਜਿੱਤ ਲਿਆ। ਇਹ ਪਾਪ ਭਰਿਆ ਹੈ ਭਰਾ, ਅਤੇ ਪਰਮੇਸ਼ਰ ਇਸ ਦਾ ਨਿਆਂ ਕਰਨ ਜਾ ਰਿਹਾ ਹੈ। ਜਿੱਥੋਂ ਤੱਕ ਪਰਮੇਸ਼ਰ ਦਾ ਸੰਬੰਧ ਹੈ, ਇਹ ਉਸ ਦੀ ਨਜ਼ਰ ਵਿੱਚ ਇੱਕ ਘਿਨਾਉਣੀ ਗੱਲ ਹੈ ਅਤੇ ਮਸੀਹੀ ਲੋਕ ਇਸ ਤਰ੍ਹਾਂ ਦੇ ਕੰਮਾਂ ਵਿੱਚ ਨਹੀਂ ਜਾਂਦੇ ਹਨ। ਮਸੀਹੀ ਲੋਕ ਅਖਬਾਰ ਖਰੀਦਦੇ ਹਨ ਅਤੇ ਇਸ ਨੂੰ ਦੇਖਦੇ ਹਨ ਅਤੇ ਇਸ ਦੀ ਪ੍ਰਸ਼ੰਸਾ ਕਰਦੇ ਹਨ। ਤੁਹਾਡੇ ਆਤਮਾ ਨਾਲ ਕੁਝ ਗੜਬੜ ਹੈ। ਤੁਹਾਡਾ ਇਸ ਬਾਰੇ ਗੱਲ ਕਰਨਾ ਅਤੇ ਇਸ ਨੂੰ ਉੱਚਾ ਚੁੱਕਣਾ, ਤੁਹਾਡੇ ਕੋਲ ਸੰਸਾਰ ਦਾ ਆਤਮਾ ਹੈ। ਤੁਹਾਨੂੰ ਤਾਂ ਇਸ ਤਰ੍ਹਾਂ ਦੀ ਗੱਲ ਦਾ ਤਿਰਸਕਾਰ ਕਰਨਾ ਚਾਹੀਦਾ ਹੈ। ਤੁਹਾਨੂੰ ਇਸ ਨਾਲ ਨਫ਼ਰਤ ਕਰਨੀ ਚਾਹੀਦੀ ਹੈ। ਤੁਹਾਨੂੰ ਇਸ ਲਈ ਆਲੋਚਨਾਤਮਕ ਹੋਣਾ ਚਾਹੀਦਾ ਹੈ। ਜੀ ਹਾਂ, ਤੁਹਾਨੂੰ ਇਸ ਨੂੰ ਸ਼ੈਤਾਨ ਵਜੋਂ ਪਹਿਚਾਨਣਾ ਚਾਹੀਦਾ ਹੈ। ਤੁਸੀਂ ਕੀ ਸੋਚਦੇ ਹੋ ਕਿ ਉਹ ਔਰਤ ਪਰਮੇਸ਼ਰ ਦੀ ਨਜ਼ਰ ਵਿੱਚ ਕਿਵੇਂ ਦਿਖਾਈ ਦਿੰਦੀ ਹੈ? ਬਾਈਬਲ ਕਹਿੰਦੀ ਹੈ ਕਿ ਉਹ ਪਰਮੇਸ਼ਰ ਦੀ ਨਜ਼ਰ ਵਿੱਚ ਘਿਨਾਉਣੀ ਹੈ, ਅਤੇ ਜੇਕਰ ਉਹ ਪਰਮੇਸ਼ਰ ਦੀ ਨਜ਼ਰ 'ਚ ਘਿਨਾਉਣੀ ਹੈ, ਉਹ ਇੱਕ ਮਸੀਹੀ ਦੀ ਨਜ਼ਰ ਵਿੱਚ ਵੀ ਘਿਨਾਉਣੀ ਹੈ। ਅਸੀਂ ਇਸ ਦਾ ਪੱਖ ਨਹੀਂ ਲੈਂਦੇ ਹਾਂ ਅਤੇ ਇਹ ਦਿਖਾਉਣ ਲਈ ਕਿ ਕਿਵੇਂ ਸੰਸਾਰ ਪਾਪ ਨੂੰ ਪਿਆਰ ਕਰਦਾ ਹੈ ਅਤੇ ਪਾਪੀ ਨੂੰ ਪਿਆਰ ਕਰਦਾ ਹੈ, ਸਾਰੇ ਸਰਕਾਰੀ ਨੇਤਾਵਾਂ ਅਤੇ ਪੂਰੇ ਦੇਸ਼ ਨੇ ਇਸ ਨੂੰ ਉੱਚਾ ਦਰਜਾ ਦਿੱਤਾ ਹੈ। ਪਰਮੇਸ਼ਰ ਇਸ ਨੂੰ ਸਾੜਨ ਜਾ ਰਿਹਾ ਹੈ ਅਤੇ ਅਸੀਂ ਆਪਣੇ ਸਾਰੇ ਦਿਲ ਅਤੇ ਆਪਣੀ ਸਾਰੀ ਜਾਨ ਨਾਲ ਇਸ ਦੇ ਵਿਰੁੱਧ ਹਾਂ। ਉਸ ਔਰਤ ਨੇ ਉੱਚੀ ਅੱਡੀ ਵਾਲੀ ਜੁੱਤੀ ਪਹਿਨੀ ਹੋਈ ਸੀ। ਉਹ ਉਹਨਾਂ ਤਾਰਿਆਂ ਵਿੱਚੋਂ ਇੱਕ ਨੂੰ ਛੂਹ ਸਕਦੀ ਸੀ। ਉਸ ਨੇ ਆਪਣੇ ਕੱਪੜੇ ਖਿੱਚੇ ਅਤੇ ਆਪਣੀ ਲੱਤਾਂ ਨੂੰ ਦਿਖਾਇਆ। ਮੈਂ ਕਹਾਂਗਾ, ਉਸ ਨੇ ਅੱਧੇ ਅੰਦਰੂਨੀ ਕੱਪੜੇ ਵਿਖਾਏ ਅਤੇ ਉਹ ਜਿੱਤ ਗਈ। ਮੇਰੇ ਭਰਾ, ਜੇਕਰ ਇਹ ਸਾਬਤ ਨਹੀਂ ਕਰਦਾ ਕਿ ਅਸੀਂ ਸਦੂਮ ਵਿੱਚ ਰਹਿ ਰਹੇ ਹਾਂ, ਤਾਂ ਮੈਂ ਜਾਣਨਾ ਚਾਹੁੰਦਾ ਹਾਂ ਕਿ ਫਿਰ ਕੀ ਸਾਬਤ ਕਰੇਗਾ। ਇਹ ਸਾਡੇ ਆਲੇ ਦੁਆਲੇ ਸਦੂਮੀਆਂ ਦੀ ਮਾਤਰਾ ਨੂੰ ਦਰਸਾਉਂਦਾ ਹੈ ਅਤੇ ਇਹ ਗੰਦੇ ਸਦੂਮੀ ਇਸ ਦੀ ਪ੍ਰਸ਼ੰਸਾ ਕਰਦੇ ਹਨ।
ਰਾਸ਼ਟਰਪਤੀਆਂ ਅਤੇ ਪ੍ਰਧਾਨ ਮੰਤਰੀਆਂ ਕੋਲ ਸਦੂਮੀ ਆਤਮਾ ਹੈ ਅਤੇ ਸੰਸਾਰ ਦੇ ਲੋਕਾਂ ਵਿੱਚ ਇਸ ਦੀ ਇੰਨੀ ਪ੍ਰਸ਼ੰਸਾ ਕਰਨ ਲਈ ਉਹਨਾਂ ਉੱਤੇ ਸਦੂਮੀ ਆਤਮਾ ਹੈ ਅਤੇ ਸੰਸਾਰ ਵਿੱਚ ਉਹਨਾਂ ਉੱਤੇ ਸਦੂਮੀ ਸ਼ੈਤਾਨ ਹਨ ਅਤੇ ਪਰਮੇਸ਼ਰ ਇਸ ਨੂੰ ਅੱਗ ਅਤੇ ਗੰਧਕ ਨਾਲ ਸਾੜਨ ਜਾ ਰਿਹਾ ਹੈ। ਇਹ ਪਹਿਲਾਂ ਹੀ ਏਲੀਆ ਨਬੀ ਦੁਆਰਾ ਸਰਾਪਿਆ ਗਿਆ ਸੀ। ਮੈਂ ਉਮੀਦ ਕਰਦਾ ਹਾਂ ਕਿ ਤੁਹਾਡੇ ਵਿੱਚੋਂ ਕੋਈ ਵੀ ਨੌਜਵਾਨ ਲੜਕੀ ਇਸ ਦੀ ਪ੍ਰਸ਼ੰਸਾ ਨਹੀਂ ਕਰ ਰਹੀ ਹੈ ਅਤੇ ਇਹ ਸੋਚ ਰਹੀ ਹੈ ਕਿ ਤੁਸੀਂ ਮਿਸ ਯੂਨੀਵਰਸ ਬਣਨਾ ਚਾਹੁੰਦੇ ਹੋ। ਇਹ ਮੌਤ ਹੈ। ਇਹ ਪ੍ਰਸ਼ੰਸਾ ਕਰਨ ਵਾਲੀ ਕੋਈ ਚੀਜ਼ ਨਹੀਂ ਹੈ। ਇਹ ਤਾਂ ਤਿਰਸਕਾਰ ਕਰਨ ਵਾਲੀ ਗੱਲ ਹੈ। ਮੈਂ ਇਸ ਤਰ੍ਹਾਂ ਦੀਆਂ ਔਰਤਾਂ ਦੀ ਨਿੰਦਿਆ ਕਰਦਾ ਹਾਂ ਅਤੇ ਤੁਸੀਂ ਦੇਖੋਗੇ ਕਿ ਉਹ ਉਸ ਔਰਤ ਦੀ ਜਾਨ ਨੂੰ ਤਬਾਹ ਕਰ ਦਿੰਦੇ ਹਨ। ਉਹ ਉਸ ਵਿਚਾਰੀ ਨੌਜਵਾਨ ਔਰਤ ਨੂੰ ਮਾਰਦੇ ਹਨ। ਕੋਈ ਔਰਤ ਰੇਡੀਓ ਤੇ ਰੋ ਰਹੀ ਸੀ ਕਿ ਉਹ ਮਿਸ ਯੂਨੀਵਰਸ ਕਿਵੇਂ ਬਣੀ। ਲੜਕੇ, ਮੈਂ ਇਹਨੂੰ ਸੁਣ ਨਹੀਂ ਸਕਿਆ। ਮੈਂ ਰੇਡੀਓ ਬੰਦ ਕਰ ਦਿੱਤਾ। ਮੈਂ ਕਿਹਾ, ਜੇ ਤੁਸੀਂ ਜਾਣ ਸਕਦੇ ਕਿ ਤੁਸੀਂ ਆਪਣੀ ਧੀ ਨਾਲ ਕੀ ਕੀਤਾ। ਤੁਸੀਂ ਉਸ ਨੂੰ ਸਾਰੇ ਦੁਨੀਆ ਦੇ ਸਾਹਮਣੇ ਆਪਣੇ ਆਪ ਨੂੰ ਨੰਗਾ ਕਰਨਾ ਸਿਖਾਇਆ ਹੈ। ਕਿੰਨੇ ਲੋਕਾਂ ਨੇ ਉਸ ਨੂੰ ਟੈਲੀਵਿਜ਼ਨ ਤੇ ਦੇਖਿਆ ਅਤੇ ਕਿੰਨੇ ਆਦਮੀਆਂ ਨੇ ਉਸ ਦੀ ਲਾਲਸਾ ਕੀਤੀ। ਉਹ ਜਨਾਹਕਾਰੀ ਅਤੇ ਹਰਾਮਕਾਰੀ ਲਈ ਨਿਆਂ ਦੇ ਦਿਨ ਜਵਾਬ ਦੇਣ ਜਾ ਰਹੀ ਹੈ। ਉਹਨਾਂ ਨੇ ਉਸ ਵਿਚਾਰੀ ਨੌਜਵਾਨ ਔਰਤ ਦੀ ਜਾਨ ਨੂੰ ਨਾਸ਼ ਕਰ ਦਿੱਤਾ। ਉਹ ਬਿਹਤਰ ਨਹੀਂ ਜਾਣਦੀ। ਜੀ ਨਹੀਂ, ਇਹ ਉਸਦੇ ਮਾਤਾ-ਪਿਤਾ ਹਨ ਜਿਨ੍ਹਾਂ ਨੇ ਉਸ ਨੂੰ ਇਸ ਤਰ੍ਹਾਂ ਪਾਲਿਆ। ਇਹ ਦੁਖਦਾਈ ਹੈ। ਮਸੀਹੀ ਇਸ ਦੀ ਪ੍ਰਸ਼ੰਸਾ ਨਹੀਂ ਕਰਦੇ। ਮਸੀਹੀ ਇਸ ਤਰ੍ਹਾਂ ਦੀ ਕਿਸੇ ਚੀਜ਼ ਦੀ ਪ੍ਰਸ਼ੰਸਾ ਨਹੀਂ ਕਰਦੇ। ਜੀ ਹਾਂ, ਉੱਚੀ ਅੱਡੀ ਵਾਲੀਆਂ ਜੁੱਤੀਆਂ ਤੇ। ਭਾਈ ਬ੍ਰੈਨਮ ਨੇ ਉੱਚੀ ਅੱਡੀ ਦੀਆਂ ਜੁੱਤੀਆਂ ਦੀ ਨਿੰਦਿਆ ਕੀਤੀ ਹੈ। ਉੱਚੀ ਅੱਡੀ ਵਾਲੀਆਂ ਜੁੱਤੀਆਂ ਸ਼ੈਤਾਨ ਵੱਲੋਂ ਹਨ। ਉਹਨਾਂ ਨੇ ਇਸ ਤੇ ਇੱਕ ਕੁਪੰਥ ਬਣਾ ਦਿੱਤਾ ਹੈ। ਭਾਈ ਬ੍ਰੈਨਮ ਨੇ ਇੱਕ ਔਰਤ ਦੇ ਕਿਸੇ ਸੁਪਨੇ ਬਾਰੇ ਦੱਸਿਆ ਜਿਸ ਨੇ ਕਿਹਾ ਕਿ ਉਹ ਉਸ ਨੂੰ ਦਿਖਾ ਸਕਦੀ ਹੈ ਕਿ ਉਹ ਉੱਚੀ ਅੱਡੀ ਵਾਲੀ ਜੁੱਤੀ ਨਾਲ ਇਸ ਤੰਗ ਰਸਤੇ ਤੇ ਕਿਵੇਂ ਚੱਲ ਸਕਦੀ ਹੈ। ਉਹ ਇੱਕ ਹਨੇਰੇ ਦੀ ਖੱਡ ਵਿੱਚ ਡਿੱਗ ਪਈ। ਇਹ ਸੂਰਜ ਦਾ ਚੜ੍ਹਨਾ ਹੈ, ਅਠਾਰਾਂ ਅਪ੍ਰੈਲ ਉੱਨੀ ਸੌ ਪੈਂਹਠ ਸਨ। ਹੁਣ ਮੈਂ ਕਹਿ ਰਿਹਾ ਸੀ ਕਿ ਉਸ ਹਾਈਵੇ ਤੇ ਤੁਰਨ ਲਈ ਇੱਕ ਇਨਸਾਨ ਨੂੰ ਇਹਨਾਂ ਤਿੰਨਾਂ ਕਦਮਾਂ ਤੋਂ ਹੋ ਕੇ ਗੁਜ਼ਰਨਾ ਪੈਂਦਾ ਹੈ। ਖੈਰ, ਉੱਥੇ ਇੱਕ ਔਰਤ ਆਈ ਜਿਸ ਨੇ ਉੱਚੀ ਅੱਡੀ ਦੀਆਂ ਵੱਡੀਆਂ ਵੱਡੀਆਂ ਜੁੱਤੀਆਂ ਦਾ ਜੋੜਾ ਪਾਇਆ ਹੋਇਆ ਸੀ, ਜਿਵੇਂ ਉਹ ਅੱਜ ਪਹਿਨਦੀਆਂ ਹਨ, ਤਿੱਖੀ ਨੋਕ ਦੀ ਅੱਡੀ ਵਾਲੀਆਂ ਜੁੱਤੀਆਂ। ਅਤੇ ਉਹ ਆਈ ਅਤੇ ਮੈਂ ਕਿਹਾ, ਇੱਕ ਮਿੰਟ ਰੁਕੋ ਭੈਣ, ਤੂੰ ਉਸ ਨੂੰ ਪਾ ਕੇ ਹਾਈਵੇ ਤੇ ਨਹੀਂ ਚੱਲ ਸਕਦੀ। ਅਤੇ ਮੈਂ ਕਿਹਾ, ਤੂੰ ਅਜਿਹਾ ਨਹੀਂ ਕਰ ਸਕਦੀ। ਅਤੇ ਉਸਨੇ ਕਿਹਾ, ਉਹ ਉਸਨੇ ਬਾਕੀ ਔਰਤਾਂ ਵੱਲ ਦੇਖਿਆ ਤੇ ਕਿਹਾ, ਇਸ ਤੇ ਵਿਸ਼ਵਾਸ ਨਾ ਕਰੋ, ਇਹ ਇੱਕ ਪਾਗਲ ਆਦਮੀ ਹੈ, ਇਸ ਤੇ ਵਿਸ਼ਵਾਸ ਨਾ ਕਰੋ। ਮੈਂ ਤੁਹਾਨੂੰ ਦਿਖਾਵਾਂਗੀ ਕਿ ਮੈਂ ਧਰਮੀ ਠਹਿਰਾਈ ਜਾ ਸਕਦੀ ਹਾਂ, ਸ਼ੁੱਧ ਕੀਤੀ ਜਾ ਸਕਦੀ ਹਾਂ ਅਤੇ ਪਵਿੱਤਰ ਆਤਮਾ ਨਾਲ ਭਰਪੂਰ ਹੋ ਸਕਦੀ ਹਾਂ ਅਤੇ ਤਾਂ ਵੀ ਉਸ ਉੱਤੇ ਚੱਲ ਸਕਦੀ ਹਾਂ। ਮੈਂ ਉਸ ਨੂੰ ਜਾਣ ਦਿੱਤਾ। ਮੈਂ ਇਸ ਬਾਰੇ ਵਿੱਚ ਹੋਰ ਕੁਝ ਨਹੀਂ ਕਰ ਸਕਦਾ ਸੀ। ਮੈਂ ਉਸ ਨੂੰ ਰੋਕ ਨਹੀਂ ਸਕਦਾ ਸੀ ਅਤੇ ਉਸਨੇ ਹਾਈਵੇ ਤੇ ਛਾਲ ਮਾਰ ਦਿੱਤੀ।
ਉਸਨੇ ਭੈਣਾਂ ਵੱਲ ਮੁੜ ਕੇ ਵੇਖਿਆ ਅਤੇ ਕਿਹਾ, ਵੇਖੋ, ਮੈਂ ਤੁਹਾਨੂੰ ਕਿਹਾ ਸੀ। ਉਹ ਭੱਜਣ ਲੱਗ ਪਈ। ਤੁਸੀਂ ਜਾਣਦੇ ਹੋ ਬਾਈਬਲ ਨੇ ਇਸ਼ਾਇਆ ਪੰਜਵੇਂ ਅਧਿਆਇ ਵਿੱਚ ਕੀ ਕਿਹਾ ਹੈ ਕਿ ਉਹਨਾਂ ਕੋਲ ਆਕੜੀਆਂ ਹੋਈਆਂ ਗਰਦਨਾਂ ਹਨ। ਉਹਨਾਂ ਨੂੰ ਕਰਨਾ ਪਏਗਾ। ਉਹਨਾਂ ਨੂੰ ਸਥਿਰ ਕਰ ਦਿੱਤਾ ਗਿਆ ਹੈ। ਦੇਖਿਆ, ਇਸ ਤਰ੍ਹਾਂ ਮਟਕਾਉਂਦੀਆਂ ਹਨ, ਬਲ ਖਾਣੇ ਪੈਂਦੇ ਹਨ, ਠੁਮਕ ਠੁਮਕ ਚਾਲ ਚੱਲਦੀਆਂ ਹਨ ਅਤੇ ਆਪਣੇ ਪੈਰਾਂ ਦੇ ਘੁੰਗਰੂ ਛਣਕਾਉਂਦੀਆਂ ਹਨ। ਦੇਖਿਆ, ਅੰਤ ਦੇ ਦਿਨਾਂ ਵਿੱਚ ਸਿਯੋਨ ਦੀਆਂ ਧੀਆਂ। ਅਤੇ ਉਸਨੇ ਉਸ ਹਾਈਵੇ ਤੇ ਜਿੰਨਾ ਤੇਜ਼ ਹੋ ਸਕੇ ਦੌੜਨਾ ਸ਼ੁਰੂ ਕੀਤਾ ਅਤੇ ਜਦ ਕਿ ਬਾਅਦ ਵਿੱਚ ਰਾਹ ਭੀੜਾ ਅਤੇ ਹੋਰ ਭੀੜਾ ਹੁੰਦਾ ਗਿਆ, ਉਸਨੇ ਇਸ ਤਰ੍ਹਾਂ ਡਗਮਗਾਉਣਾ ਸ਼ੁਰੂ ਕਰ ਦਿੱਤਾ, ਮਟਕਾਉਣਾ ਸ਼ੁਰੂ ਕਰ ਦਿੱਤਾ ਅਤੇ ਉਹ ਡਿੱਗ ਪਈ। ਅਤੇ ਮਾਂ ਨੇ ਕਿਹਾ, ਸਭ ਤੋਂ ਭਿਆਨਕ ਚੀਕਾਂ ਜੋ ਮੈਂ ਆਪਣੀ ਜ਼ਿੰਦਗੀ ਵਿੱਚ ਕਦੇ ਸੁਣੀਆਂ ਹਨ, ਉਹ ਇਹ ਸੀ ਕਿ ਉਹ ਔਰਤ ਧੂਏ ਅਤੇ ਅੱਗ ਦੀਆਂ ਲਪਟਾਂ ਵਿੱਚ ਡਿੱਗ ਰਹੀ ਸੀ, ਹੇਠਾਂ ਜਾ ਰਹੀ ਸੀ, ਇਸ ਤਰ੍ਹਾਂ ਹੇਠਾਂ। ਕਿਹਾ ਕਿ ਮੈਂ ਪਿੱਛੇ ਮੁੜਿਆ ਅਤੇ ਕਿਹਾ, ਵੇਖੋ, ਉਸਨੇ ਸਾਰੀ ਗੱਲ ਦਾ ਪਾਲਣ ਕੀਤਾ ਪਰ ਇੱਕ ਗੱਲ ਨਹੀਂ ਮੰਨੀ। ਦੇਖਿਆ, ਉਸਨੇ ਸਾਰੀ ਗੱਲ ਮੰਨੀ ਪਰ ਇੱਕ ਵਚਨ ਨਹੀਂ ਮੰਨਿਆ। ਗਰਜਾਂ ਵਾਲੇ ਲੋਕ ਅੱਜ ਸਾਨੂੰ ਵਿਖਾਉਣਾ ਚਾਹੁੰਦੇ ਹਨ ਕਿ ਉਹ ਗਰਜਾਂ ਦਾ ਪ੍ਰਚਾਰ ਕਰ ਸਕਦੇ ਹਨ ਅਤੇ ਉੱਚੀ ਅੱਡੀ ਵਾਲੀਆਂ ਜੁੱਤੀਆਂ ਪਾ ਸਕਦੇ ਹਨ। ਉਹ ਇੱਕ ਹਨੇਰੇ ਦੀ ਖੱਡ ਵਿੱਚ ਡਿੱਗਣ ਜਾ ਰਹੇ ਹਨ। ਝੂਠੀਆਂ ਗਰਜਾਂ ਨੇ ਉਹਨਾਂ ਸਾਰੇ ਕੁਪੰਥਾਂ ਨੂੰ ਲਿਆਂਦਾ ਹੈ। ਉਹ ਭੀੜਾ ਜੀਵਨ ਦਾ ਰਾਹ ਹੈ ਅਤੇ ਭੀੜਾ ਹੈ ਉਹ ਫਾਟਕ ਅਤੇ ਸੌੜਾ ਹੈ ਉਹ ਰਾਹ ਜਿਹੜਾ ਜੀਵਨ ਨੂੰ ਜਾਂਦਾ ਹੈ। ਅਤੇ ਉਹ ਉਸ ਧੂਏ ਅਤੇ ਅੱਗ ਦੀਆਂ ਲਪਟਾਂ ਵਿੱਚ ਡਿੱਗ ਪਈ ਅਤੇ ਗੁਆਚ ਗਈ। ਤੁਸੀਂ ਉੱਚੀ ਅੱਡੀ ਵਾਲੀ ਜੁੱਤੀ ਨਾਲ ਸਵਰਗ ਵਿੱਚ ਨਹੀਂ ਜਾ ਸਕਦੇ। ਅਤੇ ਮੈਂ ਕਹਿੰਦਾ ਹਾਂ ਕਿ ਸੰਦੇਸ਼ ਵਿਚਲੇ ਲੋਕਾਂ ਨੂੰ ਇਸ ਸਾਰੀ ਬਕਵਾਸ ਨੂੰ ਦੂਰ ਕਰਨ ਦੀ ਜ਼ਰੂਰਤ ਹੈ। ਉਹ ਜੁੱਤੀ ਇੱਕ ਇੰਚ ਦੀ ਹੋ ਸਕਦੀ ਹੈ, ਇਹ ਅੱਧਾ ਇੰਚ ਦੀ ਹੋ ਸਕਦੀ ਹੈ, ਅਤੇ ਜੇ ਇਹ ਹੇਠਾਂ ਨੂੰ ਭੀੜੀ ਹੋ ਰਹੀ ਹੈ ਅਤੇ ਨੁਕੀਲੀ ਹੋ ਰਹੀ ਹੈ ਤਾਂ ਇਹ ਤੁਹਾਡੇ ਬਲ ਖਾਣ ਦਾ ਕਾਰਨ ਬਣਨ ਜਾ ਰਹੀ ਹੈ। ਕੀ ਇਹ ਸਹੀ ਹੈ? ਕਲੀਸਿਯਾ ਕਹਿੰਦੀ ਹੈ ਆਮੀਨ। ਅਤੇ ਔਰਤਾਂ ਨੂੰ ਇਸ ਤੋਂ ਬਿਹਤਰ ਪਤਾ ਹੋਣਾ ਚਾਹੀਦਾ ਹੈ। ਅਤੇ ਜੇਕਰ ਕੋਈ ਔਰਤ ਆਪਣੇ ਅੰਤਰਾਤਮਾ ਵਿੱਚ ਇਮਾਨਦਾਰ ਹੈ, ਭਾਵੇਂ ਉਹ ਇੱਕ ਘੋੜੇ ਦੀ ਨਾਲ ਪਹਿਨਦੀ ਹੈ ਅਤੇ ਇਹ ਉਸ ਨੂੰ ਇੱਕ ਖਾਸ ਤਰੀਕੇ ਨਾਲ ਚੱਲਣ ਦਾ ਕਾਰਨ ਬਣ ਰਹੀ ਹੈ, ਉਹ ਇਸ ਨੂੰ ਬਦਲਣ ਦੀ ਕੋਸ਼ਿਸ਼ ਕਰੇਗੀ। ਉਹ ਸੇਵਾਦਾਰ ਦੇ ਇਹ ਕਹਿਣ ਦਾ ਇੰਤਜ਼ਾਰ ਨਹੀਂ ਕਰੇਗੀ ਕਿ ਉੱਚੀ ਅੱਡੀ ਵਾਲੀ ਜੁੱਤੀ ਲਾਹ ਦਿਓ। ਇਹ ਅੱਧਾ ਇੰਚ ਦੀ ਹੋ ਸਕਦੀ ਹੈ, ਇਹ ਇੱਕ ਇੰਚ ਦੀ ਹੋ ਸਕਦੀ ਹੈ ਅਤੇ ਉਹ ਹੇਠਾਂ ਨੂੰ ਨੁਕੀਲੀ ਕੀਤੀ ਗਈ ਹੈ ਅਤੇ ਇੱਕ ਖਾਸ ਤਰੀਕੇ ਨਾਲ ਬਣਾਈ ਗਈ ਹੈ ਕਿ ਇਹ ਤੁਹਾਨੂੰ ਗਲਤ ਤਰੀਕੇ ਨਾਲ ਚੱਲਣ ਲਾ ਦੇਵੇਗੀ। ਇਹ ਤੁਹਾਡੇ ਲਈ ਮਜ਼ਾਕੀਆ ਤਰੀਕੇ ਨਾਲ ਚੱਲਣ ਦਾ ਕਾਰਨ ਬਣ ਜਾਵੇਗੀ। ਜੀ ਹਾਂ, ਮੈਂ ਉੱਚੀ ਅੱਡੀ ਵਾਲੀਆਂ ਸਾਰੀਆਂ ਜੁੱਤੀਆਂ ਤੋਂ ਦੂਰ ਰਹਿੰਦਾ ਹਾਂ। ਇਸ ਚੀਜ਼ ਨੂੰ ਛੱਡੋ, ਤੁਸੀਂ ਉਹਨਾਂ ਉੱਚੀ ਅੱਡੀ ਵਾਲੀਆਂ ਜੁੱਤੀਆਂ ਵਿੱਚ ਸਵਰਗ ਵਿੱਚ ਨਹੀਂ ਜਾ ਸਕਦੇ।
ਤੇਰੀ ਅੰਸ਼ ਫਾਟਕ ਤੇ ਕਬਜ਼ਾ ਕਰੇਗੀ। ਇੱਕੀ ਜਨਵਰੀ ਉੱਨੀ ਸੌ ਬਾਹਠ ਸਨ। ਤੁਸੀਂ ਦੂਜਿਆਂ ਦੇ ਰਾਹ ਵਿੱਚ ਰੁਕਾਵਟ ਪਾਉਂਦੇ ਹੋ। ਦੇਖੋ, ਕਦੇ-ਕਦੇ ਤੁਸੀਂ ਔਰਤਾਂ ਬਾਹਰ ਸੜਕਾਂ ਤੇ ਉਹਨਾਂ ਉੱਚੀ ਅੱਡੀ ਦੀਆਂ ਜੁੱਤੀਆਂ ਨੂੰ ਪਾ ਕੇ ਆਲੇ ਦੁਆਲੇ ਘੁੰਮਦੀਆਂ ਹਨ, ਗਲੀਆਂ ਵਿੱਚ ਠੁਮਕ ਠੁਮਕ ਕੇ ਤੁਰਦੀਆਂ ਹਨ। ਭਰਾਵੋ ਤੇ ਭੈਣੋ, ਅਸੀਂ ਅੱਜ ਇੱਥੇ ਇਸ ਛੋਟੇ ਜਿਹੇ ਸੰਦੇਸ਼ ਦੀ ਸਮਾਪਤੀ ਤੇ ਆ ਗਏ ਹਾਂ ਅਤੇ ਮੈਂ ਤੁਹਾਨੂੰ ਪਵਿੱਤਰ ਸੰਦੇਸ਼ਾਂ ਤੇ ਬਣੇ ਤਿੰਨ ਕੁਪੰਥਾਂ ਨੂੰ ਸਾਬਤ ਕੀਤਾ ਹੈ ਅਤੇ ਉਹ ਇਸ ਨੂੰ ਕਿਵੇਂ ਵਿਗਾੜਦੇ ਹਨ। ਮੈਂ ਜਾਰੀ ਰੱਖਾਂਗਾ ਅਤੇ ਮੈਂ ਟੈਲੀਵਿਜ਼ਨ ਤੇ ਅਤੇ ਉਹ ਸਭ ਜੋ ਇਸ ਦੇ ਨਾਲ ਨਾਲ ਜਾਂਦਾ ਹੈ ਨਬੀ ਦੇ ਸ਼ਬਦਾਂ ਚੋਂ ਲਵਾਂਗਾ ਅਤੇ ਤੁਹਾਨੂੰ ਇਹ ਦਿਖਾਉਣ ਲਈ ਕਿ ਉਹਨੇ ਹਰ ਪਹਿਲੂ ਵਿੱਚ ਆਪਣੀਆਂ ਝੂਠੀਆਂ ਗਰਜਾਂ ਦੁਆਰਾ ਪਵਿੱਤਰ ਸੰਦੇਸ਼ਾਂ ਨੂੰ ਤਬਾਹ ਕਰ ਦਿੱਤਾ ਹੈ ਅਤੇ ਉਹਨਾਂ ਦੀਆਂ ਆਪਣੀਆਂ ਸਿੱਖਿਆਵਾਂ ਹਨ। ਉਹਨਾਂ ਕੋਲ ਝੂਠੀਆਂ ਗਰਜਾਂ ਅਤੇ ਇੱਕ ਭ੍ਰਿਸ਼ਟ ਪਵਿੱਤਰਤਾ ਦਾ ਸੰਦੇਸ਼ ਹੈ। ਇਹ ਅਸਲੀ ਸੰਦੇਸ਼ ਨਹੀਂ ਹੈ, ਇਹ ਅਸਲੀ ਮਾਪਦੰਡ ਨਹੀਂ ਹੈ। ਇਹ ਦੂਜੀ ਪੀੜ੍ਹੀ ਹੈ ਜੋ ਅੱਜ ਝੂਠੇ ਮਸਹ ਕੀਤੇ ਹੋਏ ਲੋਕਾਂ ਦੇ ਪਿੱਛੇ ਚੱਲ ਰਹੀ ਹੈ। ਇਹ ਉਹ ਥਾਂ ਹੈ ਜਿੱਥੇ ਮਲਾਕੀ ਚਾਰ ਦੇ ਪੈਰੋਕਾਰ ਬੈਠੇ ਹਨ ਅਤੇ ਭਾਈ ਬ੍ਰੈਨਮ ਨੇ ਉਹ ਸੁਪਨਾ ਦੇਖਿਆ ਜਿੱਥੇ ਉਹ ਦਸ ਇੰਚ ਮੋਟੀਆਂ ਲੋਹੇ ਦੀਆਂ ਸਲਾਖਾਂ ਦੇ ਪਿੱਛੇ ਸਨ ਅਤੇ ਉਹ ਉਹ ਥਾਂ ਹੈ ਜਿੱਥੇ ਉਹ ਅੱਜ ਬੈਠੇ ਹੋਏ ਹਨ। ਪਰਮੇਸ਼ਰ ਦੇ ਬੱਚੇ ਇਹਨਾਂ ਸਾਰੀਆਂ ਮੰਡਲੀਆਂ ਵਿੱਚ ਬੈਠੇ ਹੋਏ ਹਨ। ਪਰਮੇਸ਼ਰ ਦੇ ਬੱਚੇ ਉਹ ਇਹਨਾਂ ਸਲਾਖਾਂ ਦੇ ਪਿੱਛੇ ਹਨ ਅਤੇ ਉਹ ਆਪਣੇ ਛੁਟਕਾਰੇ ਦੀ ਉਡੀਕ ਕਰ ਰਹੇ ਹਨ ਅਤੇ ਇਹ ਛੁਟਕਾਰਾ ਆਵੇਗਾ। ਛੁਟਕਾਰਾ ਲਿਆਉਣ ਲਈ ਇੱਕੋ ਇੱਕ ਚੀਜ਼ ਦੀ ਜ਼ਰੂਰਤ ਹੈ ਅਤੇ ਉਹ ਹੈ ਪਵਿੱਤਰ ਆਤਮਾ ਦਾ ਵਹਾਇਆ ਜਾਣਾ। ਜਦੋਂ ਪਰਮੇਸ਼ਰ ਕਿਸੇ ਨੂੰ ਇਸ ਰਸਤੇ ਤੇ ਲਿਆਉਂਦਾ ਹੈ, ਉਹ ਚੁਣੇ ਹੋਏ ਅਤੇ ਉਹ ਪਰਮੇਸ਼ਰ ਦੁਆਰਾ ਨਿਯੁਕਤ ਕੀਤੇ ਗਏ ਹੁੰਦੇ ਹਨ। ਇੱਥੇ ਆਉਣਾ ਅਤੇ ਕਹਿਣਾ ਕਿ ਦੋਸਤ, ਮੈਂ ਇਸ ਅਸੈਂਬਲੀ ਨਾਲ ਸੰਬੰਧ ਰੱਖਦਾ ਹਾਂ, ਕੋਈ ਸੌਖੀ ਗੱਲ ਨਹੀਂ ਹੈ। ਤੁਹਾਨੂੰ ਬਹੁਤ ਸਾਰੇ ਡਰਾਉਣਿਆਂ ਨੇ ਨੂੰ ਪਾਰ ਕਰਨਾ ਪੈਂਦਾ ਹੈ ਅਤੇ ਤੁਹਾਨੂੰ ਆਪਣੇ ਮਸੀਹੀ ਜੀਵਨ ਦੇ ਵਿੱਚ ਸਭ ਕੁਝ ਸ਼ੁਰੂ ਤੋਂ ਕਰਨਾ ਪੈਂਦਾ ਹੈ। ਤੁਹਾਨੂੰ ਆਪਣੇ ਘਰ ਦੀਆਂ ਕੁਝ ਚੀਜ਼ਾਂ ਨੂੰ ਠੀਕ ਕਰਨਾ ਪੈਂਦਾ ਹੈ, ਤੁਹਾਨੂੰ ਆਪਣੇ ਪਹਿਰਾਵੇ ਵਿੱਚ ਕੁਝ ਚੀਜ਼ਾਂ ਨੂੰ ਠੀਕ ਕਰਨਾ ਪੈਂਦਾ ਹੈ ਅਤੇ ਇਹ ਉਹ ਹੈ ਜੋ ਇਸ ਨੂੰ ਮੁਸ਼ਕਲ ਬਣਾਉਂਦਾ ਹੈ। ਸੋ ਹੁਣ ਕੋਈ ਵੀ ਆਦਮੀ ਕਹਿ ਸਕਦਾ ਹੈ ਕਿ ਇਹ ਸੱਚ ਹੈ, ਪਰ ਮੈਨੂੰ ਤੁਹਾਨੂੰ ਕੁਝ ਦੱਸਣ ਦਿਓ ਦੋਸਤ। ਕੀ ਤੂੰ ਜਾਣਦਾ ਹੈ ਕਿ ਕਿਉਂ ਤੂੰ ਲੋਕਾਂ ਨੂੰ ਇੱਥੇ ਆਉਂਦੇ ਹੋਏ ਵੇਖਦਾ ਅਤੇ ਉਹ ਸਹੁੰ ਖਾਂਦੇ ਹਨ ਕਿ ਇਹ ਸੱਚ ਹੈ ਅਤੇ ਫਿਰ ਤੂੰ ਉਹਨਾਂ ਨੂੰ ਦੁਬਾਰਾ ਨਹੀਂ ਦੇਖਦਾ? ਜਦੋਂ ਉਹ ਇਸ ਚੀਜ਼ ਦੀ ਕੀਮਤ ਨੂੰ ਵੇਖਦੇ ਹਨ ਜੋ ਉਹਨਾਂ ਨੂੰ ਅਦਾ ਕਰਨੀ ਪੈਣੀ ਹੈ, ਉਹ ਘਰ ਜਾ ਕੇ ਕੀਮਤ ਗਿਣਦੇ ਹਨ ਅਤੇ ਉਹਨਾਂ ਨੂੰ ਅਹਿਸਾਸ ਹੁੰਦਾ ਹੈ ਕਿ ਮੈਂ ਇਹ ਕੀਮਤ ਅਦਾ ਨਹੀਂ ਕਰ ਸਕਦਾ। ਮੈਂ ਠੀਕ ਆਪਣੀ ਅਸੈਂਬਲੀ ਵਿੱਚ ਹੀ ਰਹਾਂਗਾ ਜਿੱਥੇ ਮੈਨੂੰ ਇੱਕ ਪੈਨੀ ਲਈ ਚੀਜ਼ ਮਿਲ ਸਕਦੀ ਹੈ, ਪਰ ਇੱਥੇ ਇਸ ਚਰਚ ਵਿੱਚ ਤਾਂ ਇਸ ਦੀ ਕੀਮਤ ਇੱਕ ਡਾਲਰ ਹੈ। ਇਸ ਲਈ ਮੈਂ ਪੈਨੀ ਅਸੈਂਬਲੀ ਦੇ ਨਾਲ ਰਹਾਂਗਾ। ਤੂੰ ਪੈਨੀ ਅਸੈਂਬਲੀ ਦੇ ਨਾਲ ਰਹਿ ਅਤੇ ਤੂੰ ਬਿਪਤਾ ਵਿੱਚੋਂ ਲੰਘਣ ਜਾ ਰਿਹਾ ਹੈ। ਦੋਸਤ, ਚੰਗਾ ਹੋਵੇਗਾ ਕਿ ਤੁਸੀਂ ਕੀਮਤ ਅਦਾ ਕਰੋ।
ਭਰਾ, ਅਸੀਂ ਅੱਜ ਕੀਮਤ ਅਦਾ ਕਰ ਰਹੇ ਹਾਂ। ਸੋਮਵਾਰ ਰਾਤ ਨੂੰ ਇੱਥੇ ਅਸੀਂ ਦੋ ਤੋਂ ਤਿੰਨ ਘੰਟੇ ਲਈ ਹਾਂ। ਅਸੀਂ ਕੀਮਤ ਅਦਾ ਕਰ ਰਹੇ ਹਾਂ। ਤੁਹਾਡਾ ਸਮਾਂ ਬਰਬਾਦ ਨਹੀਂ ਹੋਇਆ, ਮੇਰਾ ਸਮਾਂ ਬਰਬਾਦ ਨਹੀਂ ਹੋਇਆ। ਚਰਚ ਵਿੱਚ ਆਓ ਭਰਾਵੋ, ਸਭਾ ਦੇ ਦਿਨ ਚਰਚ ਵਿੱਚ ਆਓ, ਪਰਮੇਸ਼ਰ ਦੇ ਵਚਨ ਨੂੰ ਸੁਣੋ। ਤੁਹਾਨੂੰ ਆਕਾਰ ਲੈਣਾ ਚਾਹੀਦਾ ਹੈ। ਭਰਾਵੋ ਅਤੇ ਭੈਣੋ, ਬਾਹਰ ਆਓ, ਪ੍ਰਾਰਥਨਾ ਕਰਦੇ ਰਹੋ, ਪਰਮੇਸ਼ਰ ਦੇ ਚਿਹਰੇ ਨੂੰ ਭਾਲੋ। ਬੱਚਿਓ, ਪਰਮੇਸ਼ਰ ਦੀ ਹਜ਼ੂਰੀ ਨੂੰ ਤੁਹਾਨੂੰ ਧੋਣ ਦਿਓ। ਅਜਿਹੀ ਘੜੀ ਵਿੱਚ ਪਰਮੇਸ਼ਰ ਹੀ ਹੈ ਜੋ ਤੁਹਾਨੂੰ ਫੜੀ ਰੱਖਦਾ ਹੈ। ਸਿਰਫ ਕੁਝ ਦਿਨਾਂ ਲਈ ਸਰਵਿਸ ਤੋਂ ਦੂਰ ਰਹੋ, ਤੁਸੀਂ ਦੇਖੋਗੇ ਕਿ ਤੁਸੀਂ ਕਿੰਨਾ ਦੁਨਿਆਵੀ ਮਹਿਸੂਸ ਕਰਨਾ ਸ਼ੁਰੂ ਕਰ ਦਿੰਦੇ ਹੋ। ਕੁਝ ਦੇਰ ਲਈ ਸ਼ਹਿਰ ਜਾਓ ਤਾਂ ਤੁਹਾਡਾ ਸਿਰ ਦਰਦ ਹੋਣਾ ਸ਼ੁਰੂ ਹੋ ਜਾਵੇਗਾ। ਤੁਸੀਂ ਉੱਥੇ ਆਦਮੀਆਂ ਵਾਂਗ ਹੀ ਔਰਤਾਂ ਦੀ ਲਾਲਸਾ ਕਰਨ ਲੱਗ ਪੈਂਦੇ ਹੋ। ਹਰ ਤਰ੍ਹਾਂ ਦੀਆਂ ਗੱਲਾਂ ਵਾਪਰਨ ਲੱਗ ਪੈਂਦੀਆਂ ਹਨ। ਅਸੀਂ ਇਸ ਰਸਤੇ ਤੇ ਜਾਣਾ ਨਹੀਂ ਚਾਹੁੰਦੇ ਦੋਸਤ। ਅਸੀਂ ਨਿਰੰਤਰ ਉਸ ਦੀ ਆਤਮਾ 'ਚ ਰਹਿਣਾ ਚਾਹੁੰਦੇ ਹਾਂ, ਲਗਾਤਾਰ ਉਸ ਦੀ ਹਜ਼ੂਰੀ ਵਿੱਚ ਰਹਿਣਾ ਚਾਹੁੰਦੇ ਹਾਂ। ਮੈਂ ਤੁਹਾਨੂੰ ਦੱਸ ਰਿਹਾ ਹਾਂ, ਤੁਹਾਨੂੰ ਪ੍ਰਭੂ ਦੇ ਨੇੜੇ ਆਉਣਾ ਪਵੇਗਾ ਭਰਾਵੋ, ਅਤੇ ਤੁਹਾਨੂੰ ਉਸ ਕਿਰਪਾ ਲਈ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ ਜੋ ਪਰਮੇਸ਼ਰ ਨੇ ਤੁਹਾਡੇ ਉੱਪਰ ਕੀਤੀ ਹੈ। ਤੁਸੀਂ ਉਹਨਾਂ ਅਸੈਂਬਲੀਆਂ ਵਿੱਚੋਂ ਇੱਕ ਵਿੱਚ ਫਸ ਸਕਦੇ ਸੀ, ਉਹਨਾਂ ਕੁਝ ਭ੍ਰਿਸ਼ਟ ਪ੍ਰਚਾਰਕਾਂ ਦੇ ਅਧੀਨ ਫਸ ਸਕਦੇ ਸੀ, ਅਤੇ ਤੁਹਾਡੇ ਵਿੱਚੋਂ ਕੁਝ ਸਨ, ਤੁਹਾਡੇ ਵਿੱਚੋਂ ਕੁਝ ਭ੍ਰਿਸ਼ਟ ਸਨ, ਤੁਹਾਡੇ ਵਿੱਚੋਂ ਕੁਝ ਉਹਨਾਂ ਪ੍ਰਚਾਰਕਾਂ ਦੇ ਅਧੀਨ ਸਨ, ਪਰ ਪਰਮੇਸ਼ਰ ਦੀ ਕਿਰਪਾ ਨੇ ਤੁਹਾਨੂੰ ਬਾਹਰ ਲਿਆਂਦਾ। ਇਸ ਲਈ ਆਓ ਅਤੇ ਅਸੀਂ ਉਸ ਨੂੰ ਧੰਨਵਾਦ ਦਈਏ, ਉਸ ਦੀ ਉਸਤਤ ਕਰੀਏ। ਇੱਥੇ ਆਓ ਅਤੇ ਪ੍ਰਾਰਥਨਾ ਕਰੋ, ਪ੍ਰਭੂ ਦਾ ਧੰਨਵਾਦ ਕਰੋ ਜੋ ਉਸਨੇ ਸਾਡੇ ਲਈ ਕੀਤਾ ਹੈ। ਇਸ ਨੂੰ ਮਾਮੂਲੀ ਨਾ ਸਮਝੋ। ਅਸੀਂ ਇਸ ਸੰਦੇਸ਼ ਨੂੰ ਜਾਰੀ ਰੱਖਾਂਗੇ। ਮੈਂ ਅਜੇ ਤੱਕ ਇਸ ਨੂੰ ਪੂਰਾ ਨਹੀਂ ਕਰ ਸਕਿਆ ਹਾਂ, ਪਰ ਇੱਕ ਅਗਲੀ ਰਾਤ।